ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸੁਪਰ ਡਾਂਸ 32 ਲਿਟਲ ਚੈਂਪ 25 ਦਾ ਆਯੋਜਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਸੁਪਰ ਡਾਂਸ 32 ਦੀ ਟਰਾਫੀ ਪੂਰਵਾ ਅਤੇ ਨਵਿਆ ਨੇ ਜਿੱਤੀ ਹੈ, ਜਦਕਿ ਲਿਟਲ ਚੈਂਪ 25 ਦੀ ਟਰਾਫੀ ਕੀਰਤੀ ਨੂੰ ਮਿਲੀ ਹੈ। ਇਹ ਪ੍ਰੋਗਰਾਮ ਪੰਕਜ ਅਤੇ ਪ੍ਰੀਤੀ ਡਾਂਸ ਅਕੈਡਮੀ ਦੇ ਵੱਲੋਂ ਅੰਮ੍ਰਿਤਸਰ ਦੀ ਆਰਟ ਗੈਲਰੀ ਵਿੱਚ ਆਯੋਜਿਤ ਕੀਤਾ ਗਿਆ ਸੀ। ਇਸ ਮੌਕੇ ਮੁਕਾਬਲੇ ਵਿੱਚ 90 ਬੱਚਿਆਂ ਨੇ ਹਿੱਸਾ ਲਿਆ, ਜਿਨ੍ਹਾਂ ਨੂੰ ਉਹਨਾਂ ਦੀ ਉਮਰ ਦੇ ਅਨੁਸਾਰ ਵੱਖ-ਵੱਖ ਗਰੁੱਪਾਂ ਦੇ ਵਿੱਚ ਵੰਡਿਆ ਗਿਆ ਸੀ। ਲਿਟਲ ਚੈਂਪ ਅਤੇ ਸੁਪਰ ਡਾਂਸਰ ਵਰਗੇ ਵਿੱਚ ਆਯੋਜਿਤ ਮੁਕਾਬਲੇ ਵਿੱਚ ਪੂਰਵਾ ਅਤੇ ਨਵਿਆ ਨੇ ਸੁਪਰ ਡਾਂਸਰ ਦੀ ਟਰਾਫੀ ਜਿੱਤੀ, ਜਦਕਿ ਕੀਰਤੀ ਲਿਟਲ ਚੈਂਪ 25 ਟਰਾਫੀ ਜਿੱਤ ਲਈ ਹੈ। ਇਸ ਮੁਕਾਬਲੇ ਵਿੱਚ ਡਾਂਸ ਵੀ ਹੋਏ, ਜਿਨ੍ਹਾਂ ਨੇ ਦਰਸ਼ਕਾਂ ਨੂੰ ਕਾਫੀ ਮੰਤਰਮੁਗਧ ਵੀ ਕਰ ਦਿੱਤਾ। ਪ੍ਰੋਗਰਾਮ ਦੀ ਸ਼ੁਰੂਆਤ ਪੰਕਜ ਤੇ ਪ੍ਰੀਤੀ ਦੇ ਵੱਲੋਂ ਦਰਸ਼ਕਾਂ ਦਾ ਸਵਾਗਤ ਕਰਨ ਨਾਲ ਹੋਈ। ਇਸ ਸਵਾਗਤ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ, ਵਿਧਾਇਕ ਸ਼੍ਰੀ ਜੁਗਲ ਕਿਸ਼ੋਰ ਸ਼ਰਮਾ, ਸਾਬਕਾ ਵਿਧਾਇਕ ਸ਼੍ਰੀ ਪ੍ਰਮੋਦ ਭਾਟੀਆ, ਚੇਅਰਮੈਨ ਸਪੋਰਟਸ ਸੈੱਲ ਪੰਜਾਬ ਅਤੇ ਡਾਕਟਰ ਮੰਗਲ ਸਿੰਘ ਕਿਸ਼ਨਪੁਰੀ, ਚੇਅਰਮੈਨ ਸੋਲਸਰ ਗਰੁੱਪ ਆਫ ਸਕੂਲਜ਼ ਦੇ ਨਾਲ ਮੁੱਖ ਮਹਿਮਾਨ ਦੇ ਵਜੋਂ ਸ਼ਾਮਲ ਹੋਏ। ਮੋਨਾ ਸਿੰਘ ਅਤੇ ਟੀਵੀ ਅਤੇ ਫਿਲਮ ਅਦਾਕਾਰ ਅਵਿਨਾਸ਼ ਵੋਰਾ ਨੇ ਜੱਜਾਂ ਦੀ ਭੂਮਿਕਾ ਨਿਭਾਈ।
मदर माता श्री यहाँ विराज हैं और खड़ा होना थोड़ा मुश्किल है, थोड़ी प्रॉब्लम है, तो मैं कुंवर साहब, जुगल जी, मंगल सिंह जी और आई टीम से कहूँगा कि उनको सम्मान कीजिए, ये तोहफा दीजिए, बाद में हम चला और
thank you बच्चे। मैं ये कहना चाहती हूँ, ਇਸ ਤਰ੍ਹਾਂ ਬੱਚੇ ਤਰੱਕੀ ਕਰਦੇ ਰਹਿਣ, ਹਰ ਸਾਲ ਦੇ ਵਿੱਚ ਐਸਾ ਪ੍ਰੋਗਰਾਮ ਹੁੰਦਾ ਰਹੇ ਤੇ ਮਾਂ ਪਿਓ ਦਾ ਨਾਮ ਰੋਸ਼ਨ ਕਰਨ, ਜੈਸੇ ਕਪਿਲ ਸ਼ਰਮਾ ਨੇ ਮੇਰਾ ਨਾਮ ਰੋਸ਼ਨ ਕੀਤਾ ਹੈ। ਇਸ ਤਰ੍ਹਾਂ ਸਾਡੇ ਬੱਚੇ ਐਸੇ ਤਰੱਕੀ ਕਰਨ, ਮਾਂ ਪਿਓ ਨੂੰ ਖੁਸ਼ ਰੱਖਣ, ਤਰੱਕੀਆਂ ਦੇਣ ਬਸ। Thank you.
तकरीबन उसी समय से अटैच हूँ। जो हमारा संडे होता है, वो थोड़ा ज़्यादा व्यस्त होता है और अभी सेम टाइम में हमारे बड़े भाई भाटिया साहब को पता था, टाइमिंग सेम था और काफ़ी पहले से punjab नाटशाला में एक प्रोग्राम था मिलेनियम स्कूल का। टाइमिंग चूँकि सेम थी, इसलिए थोड़ा विलम्ब। और शुरू से मैं देख रहा हूँ, चाहे हम सिटी सेंटर में प्रोग्राम करते हैं, जो बड़े प्रोग्राम हमारे होते हैं सिटी सेंटर में या कहीं भी, आपने ट्रिलियम में किया, हर तरफ ये सारे प्रोग्राम काबिल तारीफ होते हैं और आप एक्चुअल सेंस में
प्राइड ऑफ अमृतसर।
लेकिन मैं कहूँगा कि प्राइड ऑफ अमृतसर आप हैं और बच्चों ने जिस तरीके से परफॉर्म किया, मैं फॉर्मली
ਉਸ ਬਾਰੇ ਥੋੜ੍ਹਾ ਜਿਹਾ ਦੱਸੋ ਔਰ ਛੋਟੇ ਛੋਟੇ ਬੱਚਿਆਂ ਦਾ ਅਸੀਂ ਡਾਂਸ ਵੀ ਦੇਖ ਰਹੇ ਹਾਂ ਔਰ ਵਾਕਈ ਹੀ ਗਲੈਮਰ ਹੈ।
ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹ ਹੈਗਾ ਪੰਕਜ ਐਂਡ ਪ੍ਰੀਤੀ ਡਾਂਸ ਅਕੈਡਮੀ ਵੱਲੋਂ, ਜਿਹੜਾ ਕਿ ਬੱਚਿਆਂ ਦਾ ਕੰਪੀਟੀਸ਼ਨ ਹੈ, ਪਿਛਲੇ 17 ਸਾਲ ਤੋਂ ਆਪਾਂ ਕਰਦੇ ਆ ਰਹੇ ਹਾਂ, ਜਿਹਦਾ ਨਾਮ ਹੈ ਸੁਪਰ ਡਾਂਸਰ ਔਰ ਲਿਟਲ ਚੈਂਪ। ਸੁਪਰ ਡਾਂਸਰ 32 ਸੀਜ਼ਨ ਤੇ ਪਹੁੰਚ ਗਿਆ ਤੇ ਲਿਟਲ ਚੈਂਪ 25th ਤੇ। ਇਹਦੇ ਵਿੱਚ ਕੀ ਹੈ ਕਿ 3 ਸਾਲ ਤੋਂ ਲੈ ਕੇ ਤੇ ਆਪਣੇ 25-26 ਸਾਲ ਤੱਕ ਦੇ ਬੱਚੇ ਜਿਹੜੇ ਨੇ ਅਲੱਗ-ਅਲੱਗ ਕੈਟਾਗਰੀ 'ਚ ਪਾਰਟੀਸਪੇਟ ਕਰਦੇ ਨੇ ਤੇ ਉਹਨਾਂ ਦੇ ਕੰਪੀਟੀਸ਼ਨਸ 'ਚ ਉਹਨਾਂ ਦੇ ਵਿਨਰਸ ਨੂੰ ਕੱਢਿਆ ਜਾਂਦਾ ਹੈ।
ਤੁਹਾਨੂੰ ਕੀ ਲੱਗਦਾ ਕਿ ਖਾਸ ਕਰਕੇ ਕਿਉਂਕਿ ਅੱਜ ਕੱਲ੍ਹ ਜਿਹੜਾ ਯੁੱਗ ਜਾ ਰਿਹਾ ਸੋਸ਼ਲ ਮੀਡੀਆ ਦਾ ਜਾ ਰਿਹਾ ਔਰ ਅਸੀਂ ਦੇਖਦੇ ਹਾਂ ਕਿ ਗਲੈਮਰ ਦੀ ਦੁਨੀਆ ਵੱਲ ਖਾਸ ਕਰਕੇ ਬੱਚੇ ਭੱਜਦੇ ਆ, ਕਿੰਨਾ ਕੁ ਸਹਾਈ ਹੋਏਗਾ ਅਗਰ ਇਹਨਾਂ ਨੂੰ ਅੱਗੇ ਕਦਮ ਵਧਾਉਣ ਵਾਸਤੇ, ਖਾਸ ਕਰਕੇ ਜਿਹੜਾ ਇਹ ਡਾਂਸ ਵੀ ਹੈ?
ਐਕਚੁਅਲੀ ਹਰ ਚੀਜ਼ ਦੇ ਫਾਇਦੇ ਵੀ ਨੇ, ਨੁਕਸਾਨ ਵੀ ਨੇ। ਜਿਹੜਾ ਤੁਸੀਂ ਇੰਸਟਾਗ੍ਰਾਮ ਦੀ ਗੱਲ ਕਰ ਰਹੇ ਹੋ ਜਾਂ ਸੋਸ਼ਲ ਮੀਡੀਆ ਦੀ, ਇਹਦੇ ਬਹੁਤ ਸਾਰੇ ਫਾਇਦੇ ਨੇ ਅਗਰ ਆਪਾਂ ਇਹਦੇ ਤੋਂ ਇਹਨੂੰ ਗ੍ਰੈਬ ਕਰੀਏ, ਆਪਾਂ ਟੈਲੈਂਟ ਨੂੰ ਗ੍ਰੈਬ ਕਰੀਏ, ਲੇਕਿਨ ਆਪਾਂ ਗਲਤ ਸਾਈਡ ਤੇ ਨਾ ਜਾਈਏ। ਅਸੀਂ ਸਿਰਫ ਟੈਲੈਂਟ ਨੂੰ ਗ੍ਰੈਬ ਕਰਕੇ ਵੱਧ ਤੋਂ ਵੱਧ ਆਪਣੇ ਆਪ ਨੂੰ ਨਿਖਾਰਨ ਦੀ ਕੋਸ਼ਿਸ਼ ਕਰੀਏ, ਕਿਉਂਕਿ ਜਿਹੜਾ ਕਲਾਕਾਰ ਹੁੰਦਾ, ਅਸਲੀ ਕਲਾਕਾਰ, ਉਹ ਆਪਣੇ ਆਪ ਨੂੰ ਮਸ਼ਹੂਰ ਕਰਨ ਵਾਸਤੇ ਸਿਰਫ ਟੈਲੈਂਟ ਦੇ ਉੱਤੇ ਹੀ ਨਿਰਭਰ ਕਰਦਾ, ਨਾ ਕਿ ਦੂਸਰੀਆਂ ਚੀਜ਼ਾਂ ਦੇ ਉੱਤੇ।
ਠੀਕ ਹੈ, thank you.
Thank you ਜੀ।
Pankaj and Preeti dance institute, ਜਿਹੜੀ ਨਾ ਕੋਈ ਐਸਾ ਸ਼ਖਸੀਅਤ ਨਹੀਂ ਜਿਹੜੀ ਕਿ ਖਾਸ ਕਰਕੇ ਸਾਡੇ ਇੰਡੀਆ ਜਿਹੜੇ ਨਹੀਂ ਜਾਣਦੇ, ਕਿਉਂਕਿ ਇਹਨਾਂ ਦੇ ਬੱਚਿਆਂ ਦੇ ਜੋ ਟੈਲੈਂਟ ਹੈ, ਇਹਨਾਂ ਦੇ ਸਿੱਖੇ ਬੱਚੇ ਹਰ, ਚਾਹੇ ਉਹ ਸਟਾਰ ਟੀਵੀ ਹੈ, ਚਾਹੇ ਸੋਨੀ ਸੀ, ਚਾਹੇ ਜੀ ਹੈ, ਚਾਹੇ ਹੋਰ ਨਹੀਂ, ਚਾਹੇ ਪੀਟੀਸੀ ਵਗੈਰਾ ਦੂਸਰੇ ਸਭ ਚੈਨਲਾਂ ਤੇ ਪਹੁੰਚ ਕੇ ਉਹਨਾਂ ਨੇ ਇਹਨਾਂ ਦਾ ਨਾਮ ਉੱਪਰ ਲੈ ਕੇ ਕਿਨੇ ਰੋਸ਼ਨ ਕੀਤਾ ਹੈ। ਉਹਦੇ ਨਾਲ ਨਾਲ ਸਾਡੇ ਸ਼ਹਿਰ, ਸਾਡੇ ਪੰਜਾਬ ਦਾ ਨਾਮ ਬੜਾ ਉੱਪਰ ਗਿਆ। ਅੱਜ ਇਹ ਜਿਹੜਾ ਸੁਪਰ ਡਾਂਸਰ 32 ਤੇ ਲਿਟਲ ਚੈਂਪ 25 ਹੋ ਰਿਹਾ, ਤੁਸੀਂ ਹਿਸਾਬ ਲਾ ਲਓ ਕਿ 32, 32ਵਾਂ ਇਹ ਸ਼ੋਅ ਹੈ ਜਿਹਦੇ 'ਚ ਬੱਚੇ ਸਾਡੇ ਇੱਥੋਂ ਆ ਕੇ ਇਹਨਾਂ ਕੋਲ ਸਿੱਖ ਕੇ ਆਪਣੀ ਕਲਾ ਦਾ ਪ੍ਰਦਰਸ਼ਨ ਕਰਦੇ ਨੇ ਅਤੇ ਇਹਨਾਂ ਦਾ ਨਾਮ, ਆਪਣੇ ਸਕੂਲ ਦਾ, ਆਪਣੇ ਪੰਜਾਬ ਦਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰ ਰਹੇ ਨੇ। ਇਹਨਾਂ ਦੇ ਬੱਚੇ ਕਾਫੀ ਹੱਦ ਤੱਕ ਕਾਫੀ ਪਿਕਚਰ 'ਚ ਵੀ ਆ ਚੁੱਕੇ ਨੇ ਅਤੇ ਕਾਫੀ ਸੀਰੀਅਲ 'ਚ ਵੀ ਆ ਚੁੱਕੇ ਨੇ। ਸੋ ਇਹ ਸਭ ਤੋਂ ਵੱਡੀ ਉਪਲਬਧੀ ਹੈ ਇਹ ਚੀਜ਼ ਦੀ। ਮੈਂ ਜ਼ਿਆਦਾ ਕੁਝ ਨਹੀਂ ਕਹਿੰਦਾ, ਇਹ ਕਹਾਂਗਾ ਕਿ ਜਿਸ ਤਰ੍ਹਾਂ ਇਹ ਪੰਕਜ ਜਾਂ ਪ੍ਰੀਤੀ ਆਪਣੀ ਮਿਹਨਤ ਤੇ ਲਗਨ ਕਰ ਰਹੇ ਨੇ, ਪਰਮਪਿਤਾ ਪ੍ਰਮਾਤਮਾ ਇਹਨਾਂ ਨੂੰ ਸਿਹਤ ਤੰਦਰੁਸਤੀ ਬਖਸ਼ੇ ਤੇ ਇਦਾਂ ਹੀ ਸਾਡੇ ਬੱਚੇ ਅੱਗੇ ਵਧਦੇ ਰਹਿਣ। ਜੈ ਹਿੰਦ, ਜੈ ਭਾਰਤ।